ਸਤਿ ਸ਼੍ਰੀ ਅਕਾਲ ਪੰਜਾਬੀਓ, ਮੈਂ ਕੁਲਦੀਪ ਖੁਖੁਰਾਣਾ। ਤੁਹਾਨੂੰ ਚਾਰ ਚੁਫੇਰੇ ਪੰਜਾਬ ਦੇ ਖੇਤਾਂ ਦੇ ਵਿੱਚ ਹਰਿਆਲੀ ਦਿਸੂਗੀ। ਇਹ ਹਰਿਆਲੀ ਤਾਂ ਹੀ ਬਚ ਸਕਦੀ ਆ ਪੰਜਾਬੀਓ, ਜਿਹੜੇ ਤਿੰਨ ਖੇਤੀ ਕਾਨੂੰਨ ਆਪਾਂ ਰੱਦ ਕਰਾ ਕੇ ਆਏ ਸੀ, ਉਹ ਸੈਂਟਰ ਗੌਰਮੈਂਟ ਨੇ ਟੇਢੇ ਢੰਗ ਦੇ ਨਾਲ ਸੂਬਿਆਂ ਨੂੰ ਅਧਿਕਾਰ ਦੇਤੇ ਕਿ ਉਹ ਕਾਨੂੰਨ ਆ ਜਿਹੜੇ ਲਾਗੂ ਕੀਤੇ ਜਾਣ। ਪ੍ਰਾਈਵੇਟ ਅਦਾਰੇ ਆ ਜਿਵੇਂ ਅਡਾਨੀਆਂ ਅੰਬਾਨੀਆਂ ਦੇ ਸ਼ੈਲੋ, ਉਹਨਾਂ ਨੂੰ ਮੰਡੀਆਂ ਦਾ ਅਧਿਕਾਰ ਆ ਜਿਹੜਾ ਸੂਬਾ ਸਰਕਾਰਾਂ ਦੇਣ। ਜਿਹੜੀਆਂ ਸਰਕਾਰੀ ਮੰਡੀਆਂ, ਉਹ ਮੰਡੀਆਂ ਨੂੰ ਇੱਕ ਖਤਮ ਕਰਨ ਦੀ ਸਾਜ਼ਿਸ਼ ਆ ਜਿਹੜੀ ਫੇਰ ਸਾਡੇ ਕੋਲ ਪਹੁੰਚ ਚੁੱਕੀ ਆ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਹੁਣ ਫੇਰ ਤਕੜੇ ਹੋ ਕੇ ਲੜਨ ਦੀ ਲੋੜ ਆ, ਤਾਂ ਹੀ ਸਾਡੇ ਇਹ ਹਰਿਆਲੀ ਭਰੇ ਖੇਤ ਆ ਜਿਹੜੇ ਬਚ ਸਕਦੇ ਆ। ਕਿਉਂਕਿ ਜਦੋਂ ਅਡਾਨੀਆਂ ਅੰਬਾਨੀਆਂ ਦੇ ਸ਼ੈਲੋ ਨੂੰ ਸਰਕਾਰੀ ਮਾਨਤਾ ਮਿਲ ਗਈ, ਮੰਡੀਆਂ ਘੋਸ਼ਿਤ ਕਰਤੀਆਂ, ਉਦੂੰ ਬਾਅਦ ਜਿਹੜੀਆਂ ਸਾਡੀਆਂ ਸਰਕਾਰੀ ਮੰਡੀਆਂ, ਉਹਨਾਂ ਦੇ ਵਿੱਚ ਅਸੀਂ ਜਾਣਾ ਨਹੀਂ ਅਤੇ ਜਿਹੜੀਆਂ ਸਾਡੀਆਂ ਸਰਕਾਰੀ ਮੰਡੀਆਂ, ਉਹ ਇੱਕ ਦੋਵਾਂ ਸਾਲਾਂ ਦੇ ਵਿੱਚ ਪੰਜਾਬ ਸਰਕਾਰ ਚਾਹੇ ਸੂਬਾ ਸਰਕਾਰਾਂ ਨੇ ਖਤਮ ਕਰ ਦੇਣੀਆਂ। ਖਤਮ ਇਸ ਕਰਕੇ ਕਰਨਗੀਆਂ ਕਿ ਮਾਰਕੀਟ ਕਮੇਟੀ ਦੇ ਕੋਲ ਕਮਾਈ ਦਾ ਕੋਈ ਸਾਧਨ ਨਹੀਂ ਰਹਿ ਗਿਆ, ਕੋਈ ਝੋਨਾ ਕਣਕ ਮੰਡੀ ਦੇ ਵਿੱਚ ਆਉਂਦਾ ਨਹੀਂ। ਇਸ ਕਰਕੇ ਮਾਰਕੀਟ ਕਮੇਟੀ ਦੇ ਮੁਲਾਜ਼ਮਾਂ ਨੂੰ ਤਨਖਾਹਾਂ ਕਿੱਥੋਂ ਦੇਵੇ ਪੰਜਾਬ ਸਰਕਾਰ, ਜਾਂ ਮਾਰਕੀਟ ਕਮੇਟੀ ਦੇ ਖਰਚੇ ਆ ਜਿਹੜੇ ਪੰਜਾਬ ਸਰਕਾਰ ਚੱਕ ਨਹੀਂ ਸਕਦੀ। ਇਸ ਕਰਕੇ ਇਹਨਾਂ ਮੰਡੀਆਂ ਨੂੰ ਬੰਦ ਕੀਤਾ ਜਾ ਰਿਹਾ। ਜਿਹੜੇ ਸ਼ੈਲੋ ਆ ਜਾਂ ਗੋਦਾਮ ਅਡਾਨੀਆਂ ਅੰਬਾਨੀਆਂ ਦੇ, ਉਹ ਜਿਹੜੀਆਂ ਸਰਕਾਰੀ ਮੰਡੀਆਂ ਦੀ ਮਾਨਤਾ ਜਿਹੜੀ ਉਹਨਾਂ ਨੂੰ ਦੇ ਦੇਣੀ ਹੈ। ਅਤੇ ਫੇਰ ਜਦੋਂ ਸਰਕਾਰੀ ਮੰਡੀਆਂ ਸਾਡੀਆਂ ਖਤਮ ਹੋ ਗਈਆਂ, ਜਿਨ੍ਹਾਂ ਦੇ ਵਿੱਚ ਅੱਜ ਅਸੀਂ ਝੋਨਾ ਕਣਕ ਸਰਕਾਰੀ ਰੇਟ 'ਤੇ ਵੇਚਦੇ ਹਾਂ, ਮੁੜ ਕੇ ਸਾਨੂੰ ਅਡਾਨੀਆਂ ਅੰਬਾਨੀਆਂ ਦੇ ਸ਼ੈਲੋ ਦੇ ਵਿੱਚ ਇੱਕ ਦੋਵਾਂ ਸਾਲਾਂ ਬਾਅਦ ਜਦੋਂ ਮੰਡੀਆਂ ਚੱਕੀਆਂ ਗਈਆਂ, ਉਦੂੰ ਬਾਅਦ ਜਿਹੜਾ ਅਡਾਨੀਆਂ ਅੰਬਾਨੀਆਂ ਨੇ ਆਪਦੀ ਮਰਜ਼ੀ ਦੇ ਨਾਲ ਖਰੀਦ ਕਰਨੀ ਹੈ ਕਿ ਅਸੀਂ 1500 ਨੂੰ ਕਣਕ ਲੈਣੀ ਹੈ, ਅਸੀਂ 1000 ਰੁਪਈਏ ਨੂੰ ਕਣਕ ਲੈਣੀ ਹੈ, ਜਾਂ ਅਸੀਂ 1000 ਰੁਪਈਏ ਨੂੰ ਝੋਨਾ ਲੈਣਾ, ਜਾਂ ਅਸੀਂ 1200 ਨੂੰ ਝੋਨਾ ਲੈਣਾ। ਫਿਰ ਉੱਥੇ ਸਾਡੇ ਕੋਲ ਦੂਜੀ ਆਪਸ਼ਨ ਆ ਜਿਹੜੀ ਕੋਈ ਨਹੀਂ ਬਚਣੀ। ਨਾ ਤਾਂ ਇੰਨੀ ਅਸੀਂ ਕਣਕ ਘਰਾਂ ਦੇ ਵਿੱਚ ਸਾਂਭ ਸਕਦੇ ਹਾਂ ਅਤੇ ਨਾ ਹੀ ਇੰਨਾ ਅਸੀਂ ਝੋਨਾ ਘਰਾਂ ਦੇ ਵਿੱਚ ਸਾਂਭ ਸਕਦੇ ਹਾਂ। ਫਿਰ ਉੱਥੇ ਸਾਡੀ ਮਜਬੂਰੀ ਇਹ ਬਣ ਜਾਣੀ ਹੈ, ਚਲੋ ਯਾਰ ਜਿੰਨੇ ਮਿਲਦੇ ਆ ਓਨੇ ਹੀ ਲੈ ਲਈਏ। ਇਸ ਕਰਕੇ ਇਹ ਮਜਬੂਰੀ ਤੋਂ ਬਚਣ ਦੇ ਲਈ ਸਾਨੂੰ ਸਾਰਿਆਂ ਨੂੰ ਸਿਰ ਜੋੜ ਕੇ ਆ ਜਿਹੜੀ ਦੁਬਾਰਾ ਜੰਗ ਸ਼ੁਰੂ ਕਰਨੀ ਚਾਹੀਦੀ ਆ।
ਤੁਹਾਨੂੰ ਪਤਾ ਕਿ ਕਿਸਾਨ ਸੰਯੁਕਤ ਮੋਰਚੇ ਦੀ ਕੱਲ੍ਹ ਮੀਟਿੰਗ ਆ ਜਿਹੜੀ ਪਟਿਆਲੇ ਦੇ ਵਿੱਚ ਹੋਈ ਹੈ। ਜਿਹੜਾ ਡੱਲੇਵਾਲ ਦਾ ਅੰਦੋਲਨ ਚੱਲ ਰਿਹਾ, ਉਸ ਅੰਦੋਲਨ ਦੇ ਨਾਲ ਸਹਿਮਤੀ ਕਿਸਾਨ ਸੰਯੁਕਤ ਮੋਰਚੇ ਦੀ ਵੀ ਹੋ ਸਕਦੀ ਹੈ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਜਿਹੜੇ ਇਹ ਤਿੰਨ ਖੇਤੀ ਕਾਨੂੰਨ ਰੱਦ ਕਰਾ ਕੇ ਆਏ ਸੀ, ਦੁਬਾਰਾ ਤੋਂ ਸਰਕਾਰ ਨੇ ਕਿਵੇਂ ਉਹ ਲਾਉਣ ਦੀ ਕੋਸ਼ਿਸ਼ ਕੀਤੀ ਹੈ, ਇਹ ਹਰੇ ਭਰੇ ਖੇਤਾਂ ਨੂੰ ਕਿਵੇਂ ਅਸੀਂ ਬਚਾਉਣਾ, ਇਹ ਸਾਡਾ ਸਾਰਿਆਂ ਦਾ ਫਰਜ਼ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਕੁਲਦੀਪ ਖੁਖੁਰਾਣਾ ਪੇਜ ਨੂੰ ਲਾਇਕ ਸ਼ੇਅਰ ਕਰਿਓ। ਧੰਨਵਾਦ ਜੀ।